ਸਾ ਧਨ ਨਾਵੈ ਬਾਹਰੀ ਅਵਗਣਵੰਤੀ ਰੋਇ। That soul bride who lacks the Lord's name act without virtue, and so she grieves. ਸਾ ਧਨ ਨਾਵੈ ਬਾਹਰੀ, ਸਾ ਦਾ ਮਤਲਬ ਆ ਸਾਇਆ, ਸਿਰ ਦਾ ਸਾਇਆ ਪਤੀ। ਪਤੀ ਦੇ ਕਹਿਣੇ ਚੋਂ ਬਾਹਰ ਹੋ ਕੇ, ਉਹਦੀ ਮਰਿਆਦਾ ਦੇ ਧਨ ਚੋਂ ਬਾਹਰ ਹੋ ਕੇ ਜਿਹੜੀ ਇਸਤਰੀ ਜੀਵਨ ਬਤੀਤ ਕਰਦੀ ਆ, ਉਹ ਇੱਕ ਦਿਨ ਦੁੱਖਾਂ ਦਾ ਹੜ੍ਹ ਆਪਣੇ ਉੱਪਰ ਪਵਾ ਬੈਠਦੀ ਆ, ਜਾਂ ਉਹ ਇੱਕ ਦਿਨ ਬਦਨਾਮੀ ਦੀ ਬਦਬੂ ਆਪਣੇ ਆਪ ਚੋਂ ਹੀ ਮਹਿਸੂਸ ਕਰਨ ਲੱਗ ਜਾਂਦੀ ਹੈ। ਐਵੇਂ ਹੀ ਪਰਮਾਤਮਾ ਤੋਂ ਦੂਰ ਹੋ ਕੇ ਮਨੁੱਖ ਤੇਰਾ ਉਹ ਹਾਲ ਹੋਏਗਾ ਜਿਵੇਂ ਦੁਰਾਚਾਰੀ ਔਰਤ ਦਾ ਹੁੰਦਾ, ਜਿਵੇਂ ਉਹਨੂੰ ਸਮਾਜ ਦੇ ਤਾਨੇ ਮਿਹਣੇ ਬੋਲ ਕਬੋਲ ਸਹਿਣ ਕਰਨੇ ਹੀ ਪੈਂਦੇ ਨੇ। ਐਵੇਂ ਹੀ ਪਰਮਾਤਮਾ ਤੋਂ ਦੂਰ ਹੋ ਕੇ ਤੇਰੀ ਆਤਮਾ ਨੂੰ ਚੁਰਾਸੀ ਲੱਖ ਜੂਨੀ ਦੀ ਗੰਦਗੀ ਚੋਂ ਨਿਕਲਣਾ ਹੀ ਪਏਗਾ। ਸੁਧਾਰ ਕਰ, ਲੋੜਵੰਦਾਂ ਦਾ ਸਹਾਰਾ ਬਣ ਅਤੇ ਆਪਣੇ ਵਿਚਾਰਾਂ, ਸ਼ਬਦਾਵਲੀ ਤੇ ਸੰਗਤ ਦੇ ਵਿੱਚ ਚੰਗਾ ਫਰਕ ਲੈ ਕੇ ਆ, ਚੰਗੀ ਸੰਗਤ ਕਰ ਅਤੇ ਚੰਗਿਆਂ ਦਾ ਸਾਥ ਦੇ।